ਹਾਂਜੀ, ਬੀੜ ਸੁਸਾਇਟੀ ਤੋਂ ਬਾਈ ਗੁਰਪ੍ਰੀਤ, ਆਪਣੇ ਗੁਰਸੇਵਕ ਬਾਈ ਜੀ ਪਹੁੰਚ ਗਏ ਆ, ਬਲਜੀਤ ਸਿੰਘ।
ਕਿੱਥੇ ਪਾਉਣੀ ਬਾਲਟੀ? ਰਹਿਣ ਦੇ ਬਸ ਇੱਕ ਵਾਰੀ।
ਧਿਆਨ ਨਾਲ, ਧਿਆਨ ਨਾਲ ਯਾਰ। ਵੱਡੇ ਬਾਈ, ਪਾਣੀ ਵੇਸਟ ਹੀ ਚੱਲਦਾ ਪਿਆ ਵਾ।
ਕਲੱਬ ਦੇ ਮੈਂਬਰ ਨਵੀਨ, ਸੰਦੀਪ ਸਿੰਘ, ਵਿੱਕੀ ਵੀਰ, ਸਾਰੇ ਵੀਰ ਬਹੁਤ ਅਹਿਮ ਯੋਗਦਾਨ ਪਾ ਰਹੇ ਆ। ਆ ਜੱਗੀ ਸਾਡਾ ਕਲੱਬ ਮੈਂਬਰ ਵੀਰ, ਬਾਈ ਗੁਰਸੇਵਕ ਬੀੜ ਸੁਸਾਇਟੀ ਤੋਂ ਪਹੁੰਚੇ ਹੋਏ ਨੇ ਸਾਡੇ ਵਿੱਚ। ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਕਿੱਥੇ ਸੁਖਵਿੰਦਰ ਆ?
ਪੰਮਾ ਜੀ।
ਬਾਈ, ਹੋਰ ਚੌੜਾ ਕਰਨਾ ਇਹਨੂੰ?
ਹਾਂ, ਕਰ ਲਓ ਚੌੜਾ ਹੋਰ ਥੋੜ੍ਹਾ।
ਆਪਣੇ ਕਲੱਬ ਦੇ ਪ੍ਰਧਾਨ ਬਾਈ ਸੁਖਵਿੰਦਰ ਸਿੰਘ ਜੀ।
ਬਾਈ, ਸਤਿ ਸ਼੍ਰੀ ਅਕਾਲ ਜੀ।
ਤੇ ਥੋੜ੍ਹੇ ਜਿਹੇ ਆਪਣੇ ਵਿਚਾਰ ਦਿਓ ਲੋਕਾਂ ਨੂੰ ਬੂਟਿਆਂ ਬਾਰੇ।
ਬਾਈ ਜੀ, ਗਰਮੀ ਬਹੁਤ ਜ਼ਿਆਦਾ ਵਧੀ ਵੀ ਆ ਤੇ ਮੈਂ ਤਾਂ ਇਹੀ ਕਹੂੰਗਾ ਵੀ ਹਰੇਕ ਬੰਦੇ ਨੂੰ ਇੱਕ ਬੂਟਾ ਤਾਂ ਲਾਉਣਾ ਹੀ ਚਾਹੀਦਾ।
ਬਹੁਤ ਵਧੀਆ।
ਜ਼ਰੂਰੀ ਆ, ਬਹੁਤ ਜ਼ਰੂਰੀ ਆ ਜੀ ਇਹ। ਜਿਵੇਂ ਤਾਪਮਾਨ ਹੈ, ਗਰਮੀ ਇੰਨੀ ਪਈ ਜਾਂਦੀ ਆ, ਬਹੁਤ ਬੁਰਾ ਹਾਲ ਆ।
ਠੀਕ ਹੈ ਬਾਈ ਜੀ।
ਓਏ, ਏਸੀ ਵਾਲਿਆਂ ਨੂੰ ਸਪੈਸ਼ਲ ਮੈਸੇਜ।
ਵੈਰੀ ਗੁੱਡ ਨਵੀਨ, ਬਹੁਤ ਵਧੀਆ ਬਾਈ।
ਤੇਰੇ ਵੱਲ ਨੂੰ ਕਰਾਂ।
ਨਾ ਲੈ ਸਾਰਿਆਂ ਦਾ।
ਨਹੀਂ ਨਹੀਂ ਵੀਰ ਜੀ, ਭਰਾ ਜੀ, ਇੱਕ ਜ਼ਰੂਰੀ ਸੂਚਨਾ।
ਆਪਣੇ ਕਲੱਬ ਦੇ ਵਾਈਸ ਪ੍ਰੈਜ਼ੀਡੈਂਟ ਸਤਪਾਲ ਸਿੰਘ ਜੀ ਆਪਣਾ ਵਿਚਾਰ ਦੇਣ ਜਾ ਰਹੇ ਆ।
ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਆਪਣੇ ਸਾਰੇ ਵੀਰਾਂ ਨੂੰ,
ਜੀ ਜੀ।
ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਵੀਰਾਂ ਘਰੇ
ਉੱਚੀ ਬੋਲ।
ਏਸੀ ਲੱਗੇ ਹੋਏ ਆ, ਉਹਨਾਂ ਵਾਸਤੇ ਸਪੈਸ਼ਲ ਮੈਸੇਜ ਆ ਕਿ ਜ਼ਰੂਰ ਵੀਰੇ ਇੱਕ ਬੂਟਾ ਤਾਂ ਜ਼ਰੂਰ ਲਾਓ।
ਧੰਨਵਾਦ ਬਾਈ ਜੀ।